ਤਾਂ ਇਸ ਵਾਰ ਇੱਕ ਵਾਰ ਫਿਰ ਤੋਂ ਮਾਹੌਲ ਜਿਹੜਾ ਭਖਣਾ ਸ਼ੁਰੂ ਹੋ ਗਿਆ। ਪੁਲਿਸ ਵੱਲੋਂ ਜਿਹੜਾ ਐਕਸ਼ਨ ਕੀਤਾ ਜਾ ਰਿਹਾ ਹੈ ਅਤੇ ਕਿਸਾਨਾਂ ਨੂੰ ਇੱਥੋਂ ਖਦੇੜਿਆ ਜਾ ਰਿਹਾ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ, ਕਿਸਾਨ ਜਿਹੜੇ ਨੇ ਪ੍ਰੋਟੈਸਟ ਕਰ ਰਹੇ ਸੀਗੇ, ਉਹਨਾਂ ਨੂੰ ਇਸ ਵਕਤ ਪੁਲਿਸ ਅੱਗੇ ਵੱਲ ਨੂੰ ਖਦੇੜਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਜਿਹੜੇ ਨੇ ਉਹ ਪਹੁੰਚੇ ਸੀਗੇ ਅਤੇ ਜਿਨ੍ਹਾਂ ਨੂੰ ਕਿ ਇਸ ਵਕਤ ਪੁਲਿਸ ਵੱਲੋਂ ਵਾਪਸ ਭੇਜਿਆ ਜਾ ਰਿਹਾ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ, ਤਸਵੀਰ ਜਿਹੜੀ ਹੈਗੀ ਹੈ ਪਿੰਡ ਮਹਿਰਾਜ ਦੀ ਤਸਵੀਰ ਹੈ, ਜਿੱਥੇ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਇਸ ਵਕਤ ਇੱਥੋਂ ਖਦੇੜਿਆ ਜਾ ਰਿਹਾ ਹੈ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਤਾਂ ਇਸ ਵਕਤ ਪੁਲਿਸ ਦੇ ਜਿਹੜੇ ਕਰਮਚਾਰੀ ਨੇ ਅਤੇ ਕਿਸਾਨਾਂ ਦੇ ਵਿਚਕਾਰ ਧੱਕਾ ਮੁੱਕੀ ਚੱਲ ਰਹੀ ਹੈ। ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਕਿਸਾਨਾਂ ਨੂੰ ਵਾਪਸ ਧੱਕਿਆ ਜਾ ਰਿਹਾ ਹੈ, ਕਿਸਾਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਤਸਵੀਰ ਪਿੰਡ ਮਹਿਰਾਜ ਦੀ ਹੈ, ਜਿੱਥੇ ਕਿ ਕਿਸਾਨ ਜਿਹੜੇ ਨੇ ਵੱਡੀ ਗਿਣਤੀ ਵਿੱਚ ਪਹੁੰਚੇ ਸੀਗੇ, ਜਿਨ੍ਹਾਂ ਨੇ ਕਿ ਹੰਸਰਾਜ ਹੰਸ ਦਾ ਵਿਰੋਧ ਕਰਨਾ ਸੀਗਾ, ਪਰ ਵਿਰੋਧ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਨੂੰ ਇੱਥੋਂ ਖਦੇੜਿਆ ਜਾ ਰਿਹਾ ਹੈ। ਤਾਂ ਪੁਲਿਸ ਵੱਲੋਂ ਇੱਥੇ ਹਲਕਾ ਬਲ ਪ੍ਰਯੋਗ ਜਿਹੜਾ ਉਹ ਕੀਤਾ ਜਾ ਰਿਹਾ। ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਤਮਾਮ ਅਧਿਕਾਰੀ ਜਿਹੜੇ ਨੇ ਪੁਲਿਸ ਦੇ, ਉਹ ਕਿਸਾਨਾਂ ਨੂੰ ਧੱਕ ਕੇ ਇਸ ਵਕਤ ਵਾਪਸ ਲੈ ਕੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਅਤੇ ਇਸ ਵਕਤ ਇਹ ਤਸਵੀਰ ਜਿਹੜੀ ਹੈਗੀ ਪਿੰਡ ਮਹਿਰਾਜ ਦੀ ਹੈ, ਜਿੱਥੇ ਕਿ ਕਿਸਾਨਾਂ ਨੂੰ ਵਾਪਸ ਕੀਤਾ ਜਾ ਰਿਹਾ ਹੈ, ਵਾਪਸ ਖਦੇੜਿਆ ਜਾ ਰਿਹਾ ਹੈ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਪਿੰਡ ਮਹਿਰਾਜ ਦੀ ਤਸਵੀਰ ਹੈ, ਜਿੱਥੇ ਕਿ ਕਿਸਾਨ ਜਿਹੜੇ ਨੇ ਇਸ ਵਕਤ ਵਾਪਸ ਉਹਨਾਂ ਨੂੰ ਪੁਲਿਸ ਵੱਲੋਂ ਭੇਜਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਸਾਨਾਂ ਨੂੰ ਵਾਪਸ ਭੇਜਿਆ ਗਿਆ ਹੈ ਤੇ ਤਸਵੀਰ ਇਸ ਵਕਤ ਇਹ ਪਿੰਡ ਮਹਿਰਾਜ ਦੀ ਤਸਵੀਰ ਹੈ, ਜਿੱਥੇ ਕਿ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ ਤੇ ਕਿਸਾਨਾਂ ਨੂੰ ਇੱਥੋਂ ਵਾਪਸ ਖਦੇੜਿਆ ਗਿਆ। ਤਾਂ ਵਾਪਸ ਇਸ ਵਕਤ ਭੇਜਿਆ ਜਾ ਰਿਹਾ ਕਿ ਦੇਖ ਸਕਦੇ ਹੋ ਤਸਵੀਰ ਤੁਸੀਂ, ਜਿੱਥੋਂ ਕਿ ਕਿਸਾਨਾਂ ਨੂੰ ਇਸ ਵਕਤ ਪੁਲਿਸ ਵੱਲੋਂ ਵਾਪਸ ਭੇਜਿਆ ਜਾ ਰਿਹਾ ਹੈ। ਤਾਂ ਤਸਵੀਰ ਪਿੰਡ ਮਹਿਰਾਜ ਦੀ ਹੈ, ਜਿੱਥੇ ਕਿ ਇਸ ਵਕਤ ਮਾਹੌਲ ਜਿਹੜਾ ਹੈਗਾ ਇੱਕਦਮ ਭਖਿਆ ਹੈ ਅਤੇ ਜੋ ਹੰਸਰਾਜ ਹੰਸ ਦਾ ਵਿਰੋਧ ਕਰਨ ਦੇ ਲਈ ਕਿਸਾਨ ਪਹੁੰਚੇ ਸੀਗੇ, ਉਹਨਾਂ ਨੂੰ ਪੁਲਿਸ ਵੱਲੋਂ ਵਾਪਸ ਖਦੇੜਿਆ ਜਾ ਰਿਹਾ ਹੈ। ਪੁਲਿਸ ਵੱਲੋਂ ਇੱਥੇ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ। ਤਸਵੀਰ ਵੇਖ ਸਕਦੇ ਹੋ ਤੁਸੀਂ, ਇਹ ਤਸਵੀਰ ਪਿੰਡ ਮਹਿਰਾਜ ਦੀ ਤਸਵੀਰ ਹੈ, ਜਿੱਥੇ ਕਿ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਨੇ ਉਹ ਪਹੁੰਚੇ ਹੋਏ ਸੀਗੇ ਅਤੇ ਪੁਲਿਸ ਵੱਲੋਂ ਉਹਨਾਂ ਨੂੰ ਇੱਥੋਂ ਖਦੇੜਿਆ ਜਾ ਰਿਹਾ ਹੈ, ਵਾਪਸ ਭੇਜਿਆ ਜਾ ਰਿਹਾ ਹੈ। ਤਸਵੀਰ ਵੇਖ ਸਕਦੇ ਹੋ ਤੁਸੀਂ, ਜਿੱਥੇ ਕਿ ਕਿਸਾਨ ਜਿਹੜੇ ਨੇ ਲਗਾਤਾਰ ਅੱਗੇ ਵੱਲ ਨੂੰ ਵਧਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਿਹੜਾ ਪੁਲਿਸ ਵੱਲੋਂ ਉਹਨਾਂ ਨੂੰ ਵਾਪਸ ਕੀਤਾ ਜਾ ਰਿਹਾ ਹੈ, ਵਾਪਸ ਉਹਨਾਂ ਨੂੰ ਖਦੇੜਿਆ ਜਾ ਰਿਹਾ ਹੈ। ਤਾਂ ਤਸਵੀਰ ਵੇਖ ਸਕਦੇ ਹੋ, ਪ੍ਰੋਟੈਸਟ ਕਰਨ ਦੇ ਲਈ ਕਿਸਾਨ ਪਹੁੰਚੇ ਸੀਗੇ, ਹੰਸਰਾਜ ਹੰਸ ਦਾ ਵਿਰੋਧ ਕਰਨ ਦੇ ਲਈ ਪਹੁੰਚੇ ਸੀਗੇ, ਜਿਸ ਤੋਂ ਬਾਅਦ ਮਾਹੌਲ ਭਖਿਆ ਅਤੇ ਇਸ ਵਕਤ ਪੁਲਿਸ ਜਿਹੜਾ ਹੈ ਕਿਸਾਨਾਂ ਨੂੰ ਇੱਥੋਂ ਖਦੇੜਨ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਨੇ ਉਹ ਮੌਜੂਦ ਨੇ। ਦੂਜੇ ਪਾਸੇ ਪੁਲਿਸ ਨਾਲ ਜਿਹੜਾ ਹੈਗਾ ਇਸ ਵਕਤ ਬਹਿਸਬਾਜ਼ੀ ਚੱਲ ਰਹੀ ਹੈ, ਜਦੋਜਹਿਦ ਚੱਲ ਰਹੀ ਹੈ ਅਤੇ ਪੁਲਿਸ ਵੱਲੋਂ ਇਹਨਾਂ ਨੂੰ ਮੌਕੇ ਤੋਂ ਵਾਪਸ ਭੇਜਿਆ ਜਾ ਰਿਹਾ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ।
ਤਸਵੀਰ ਪਿੰਡ ਮਹਿਰਾਜ ਦੀ ਹੈ, ਜਿੱਥੇ ਕਿ ਕਿਸਾਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਭਗਤਾ ਭਾਈ ਦੇ।
ਇੱਥੇ ਹੰਸਰਾਜ ਕਰਕੇ ਆਏ ਹੋ?
ਹੈਂ?
ਇੱਥੇ ਹੰਸਰਾਜ ਦੇ ਵਿਰੋਧ ਲਈ ਆਏ ਹੋ?
ਹੰਸਰਾਜ ਦੇ ਵਿਰੋਧ ਲਈ, ਹਾਂ, ਕਿਉਂਕਿ delhi ਜਾਣ 'ਚ ਹਰੇਕ ਦਾ ਅਧਿਕਾਰ ਹੈ। ਭਾਜਪਾ ਸਰਕਾਰ ਨੇ, ਕੇਂਦਰ ਸਰਕਾਰ ਦੇ ਆਖੇ ਹਰਿਆਣਾ ਸਰਕਾਰ ਨੇ ਕਿਸਾਨਾਂ ਲਈ ਉੱਥੇ ਕਿੱਲ ਕੱਟਦੇ, ਕਿਸਾਨਾਂ ਨੂੰ ਅੱਤਵਾਦੀ ਦੱਸਦੇ ਆ, ਸਾਨੂੰ delhi ਜਾਣ ਨਹੀਂ ਦਿੱਤਾ, ਇਸ ਕਰਕੇ ਇਹਨਾਂ ਦਾ ਵਿਰੋਧ ਕਰਦੇ ਆ।
ਹੁਣ ਪਿੰਡ ਪਿੰਡ ਪਰ ਵਿਰੋਧ ਹੋਊਗਾ ਇਹਨਾਂ ਦਾ?
ਹਾਂ, ਪਿੰਡ ਪਿੰਡ ਵਿਰੋਧ ਆ। ਸਾਡੀ ਜਥੇਬੰਦੀ ਭਾਰਤੀ ਕਿਸਾਨ ਕ੍ਰਾਂਤੀਕਾਰੀ ਵੱਲੋਂ ਅਸੀਂ ਪਿੰਡ ਪਿੰਡ ਇਹਨਾਂ ਦਾ ਵਿਰੋਧ ਕਰਾਂਗੇ। ਇਹਨਾਂ ਨੇ ਸਾਨੂੰ delhi ਨਹੀਂ ਜਾਣ ਦਿੱਤਾ, ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ।
ਹਾਂਜੀ ਬਾਈ ਜੀ, ਕੀ ਮਾਹੌਲ ਲੱਗ ਰਿਹਾ?
ਮਾਹੌਲ ਭਰਾਵਾ ਇਹ ਧੱਕਾਸ਼ਾਹੀ ਕਰਦੇ ਆ ਸਾਡੇ ਨਾਲ। ਹਾਂ, ਦਿਸੀ ਜਾਂਦਾ ਮਾਹੌਲ ਤੁਹਾਨੂੰ। ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਹਾਂ ਹਾਂ।
ਨਹੀਂ, police ਵਾਲੇ ਕੀ ਕਹਿ ਰਹੇ ਹੁਣ ਇੱਥੇ?
police ਵਾਲੇ ਧੱਕਾਸ਼ਾਹੀ ਕਰਦੇ, ਉਹਨਾਂ ਨਾਲ ਮਿਲੇ ਵੇ ਆ। ਹਾਂ ਹਾਂ, ਨਾ ਨਾ, ਅੱਗੇ ਨਹੀਂ ਜਾਣ ਦੇ ਰਹੇ। ਹਾਂਜੀ।
ਬਿਲਕੁਲ, ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਕਿਸਾਨ ਜਿਹੜੇ ਨੇ ਉਹਨਾਂ ਦਾ ਕਹਿਣਾ ਕਿ ਇਹਨਾਂ ਨੇ delhi ਨਹੀਂ ਜਾਣ ਦਿੱਤਾ ਤਾਂ ਇਹ ਇਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਣਗੇ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਇਸ ਵਕਤ ਕਿਸਾਨ ਜਿਹੜੇ ਨੇ ਅੱਗੇ ਵੱਲ ਨੂੰ ਮੁੜ ਤੋਂ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਦੂਜੇ ਪਾਸੇ police ਇਹਨਾਂ ਨੂੰ ਲਗਾਤਾਰ ਰੋਕਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕਰਦੀ ਨਜ਼ਰ ਆ ਰਹੀ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਇੱਕ ਵਾਰ ਮੁੜ ਤੋਂ ਕਿਸਾਨ ਜਿਹੜੇ ਨੇ ਅੱਗੇ ਵੱਲ ਨੂੰ ਵਧੇ ਨੇ ਅਤੇ ਦੂਜੇ ਪਾਸੇ police ਦਾ ਕੜਾ ਪਹਿਰਾ ਜਿਹੜਾ ਹੈਗਾ ਉਹ ਇੱਥੇ ਤੁਸੀਂ ਵੇਖ ਸਕਦੇ ਹੋ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਪਿੰਡ ਮਹਿਰਾਜ ਦੀਆਂ ਤਸਵੀਰਾਂ ਨੇ, ਜਿੱਥੇ ਕਿ ਕਿਸਾਨ ਇਸ ਵਕਤ ਹੰਸਰਾਜ ਦੇ ਵਿਰੋਧ ਦੇ ਲਈ ਪਹੁੰਚੇ ਸੀਗੇ, ਪਰ police ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਗਿਆ ਹੈ ਅਤੇ ਅੱਗੇ ਵਧਣ ਤੋਂ ਉਹਨਾਂ ਨੂੰ ਇਸ ਵਕਤ ਰੋਕਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਭਾਰੀ ਗਿਣਤੀ ਵਿੱਚ police ਬਲ ਇੱਥੇ ਤਾਇਨਾਤ ਕੀਤਾ ਗਿਆ, police ਬਲ ਤਾਇਨਾਤ ਕੀਤਾ ਗਿਆ ਹੈ ਅਤੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ। ਇਹ ਤਸਵੀਰ ਤੁਸੀਂ ਇਸ ਵਕਤ ਪਿੰਡ ਮਹਿਰਾਜ ਦੀ ਵੇਖ ਰਹੇ ਹੋ, ਜਿੱਥੇ ਕਿ ਕਿਸਾਨ ਇਸ ਵਕਤ ਜਿਹੜਾ ਹੈਗਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਹੰਸਰਾਜ ਦੇ ਵਿਰੋਧ ਦੇ ਲਈ ਕਿਸਾਨ ਨੇ ਜਿਹੜੇ ਉਹ ਇੱਥੇ ਪਹੁੰਚੇ ਸੀਗੇ ਅਤੇ ਉਹਨਾਂ ਨੂੰ ਵਿਰੋਧ ਕਰਨ ਤੋਂ ਰੋਕਣ ਦੇ ਲਈ police ਜਿਹੜਾ ਹੈਗਾ ਇੱਥੇ ਪਹੁੰਚੀ ਹੈ ਅਤੇ ਦੂਜੇ ਪਾਸੇ punjab police ਮੁਰਦਾਬਾਦ ਦੇ ਨਾਅਰੇ ਜਿਹੜੇ ਨੇ ਉਹ ਇਹਨਾਂ ਵੱਲੋਂ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਤਸਵੀਰਾਂ ਇਸ ਵਕਤ ਪਿੰਡ ਮਹਿਰਾਜ ਦੀਆਂ ਵੇਖ ਰਹੇ ਹੋ, ਜਿੱਥੇ ਕਿ ਭਾਰੀ ਗਿਣਤੀ ਵਿੱਚ police ਬਲ ਜਿਹੜਾ ਹੈਗਾ ਉਹ ਤੈਨਾਤ ਕੀਤਾ ਗਿਆ ਹੈ ਤੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਇੱਥੇ ਰੋਕਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਇਸ ਵਕਤ ਪਿੰਡ ਮਹਿਰਾਜ ਦੀਆਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਮਾਹੌਲ ਜਿਹੜਾ ਹੈਗਾ ਗਰਮਾਇਆ ਹੋਇਆ ਤੇ ਕਿਸਾਨ ਜਿਹੜੇ ਨੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਪਰ police ਵੱਲੋਂ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ ਇਸ ਵਕਤ ਜਿਹਦੇ ਕਿ ਕਿਸਾਨ ਇੱਥੇ ਬੈਠਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇੱਥੇ ਬੈਠ ਕੇ ਪ੍ਰੋਟੈਸਟ ਕੀਤਾ ਜਾਵੇ, ਪਰ ਹਾਲ ਦੀ ਘੜੀ ਤਸਵੀਰ ਜਿਹੜੀ ਹੈਗੀ ਹੈ ਜੋ ਉਹਦੇ ਤੋਂ ਬਣੀ ਹੋਈ ਹੈ। ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸੀ, ਪਰ police ਵੱਲੋਂ ਉਹਨਾਂ ਨੂੰ ਇੱਕ ਵਾਰ ਹਾਲ ਦੀ ਘੜੀ ਰੋਕ ਲਿਆ ਗਿਆ ਹੈ। ਫਿਲਹਾਲ ਦੀ ਤਸਵੀਰ ਦੀ ਜਿਹੜੀ ਹੈਗੀ ਹੈ, ਇਸ ਵਕਤ ਪ੍ਰੋਟੈਸਟ ਜਿਹੜਾ ਹੈਗਾ ਉਹ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਦੂਜੇ ਪਾਸੇ bjp ਦਾ ਕਾਰਜਕ੍ਰਮ ਜਿਹੜਾ ਹੈਗਾ ਉਹ ਵੀ ਇੱਥੇ ਮਹਿਰਾਜ ਵਿੱਚ ਹੋ ਰਿਹਾ ਹੈ। ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।